ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਪੰਜ ਦਿਨਾਂ ਦੇ ਮੌਸਮ ਦੀ, ਯਾਨੀ ਕਿ ਤੀਹ ਸਤੰਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਇਹ ਅੰਕੜੇ ਤੁਹਾਡੇ ਨਾਲ ਸਾਂਝੇ ਕਰਾਂਗੇ। ਮੌਸਮ ਵਿਭਾਗ ਦੀ ਤਾਜ਼ਾ ਅਪਡੇਟ ਵੀ ਦੱਸਾਂਗੇ। ਇਸ ਤੋਂ ਪਹਿਲਾਂ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਨੇ। ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤੇ ਮੌਸਮ ਬਿਲਕੁਲ ਸਾਫ਼ ਬਣਿਆ ਹੋਇਆ ਤੇ ਅੱਜ ਮੌਸਮ ਗਰਮ ਤੇ ਖੁਸ਼ਕ ਰਹਿਣ ਦੇ ਆਸਾਰ ਹੋਣਗੇ। ਜਿੱਥੇ ਟੈਂਪਰੇਚਰ ਦੀ ਗੱਲ ਕਰਦੇ ਹਾਂ ਤੇ ਛੱਤੀ ਸੈਂਤੀ ਦੇ ਆਸ-ਪਾਸ ਟੈਂਪਰੇਚਰ ਚੱਲਦੇ ਪਏ ਨੇ ਮੈਕਸੀਮਮ ਪੰਜਾਬ ਹਰਿਆਣਾ ਪੰਜਾਬ ਔਰ ਹਰਿਆਣੇ ਦੇ ਵਿੱਚ। ਉੱਥੇ ਹੀ ਟੈਂਪਰੇਚਰ ਜਿਹੜੇ ਰਾਤਾਂ ਦੇ ਵੀ ਜਿਹੜੇ ਥੱਲੇ ਡਾਊਨ ਆ ਰਹੇ ਸੀ, ਉਹ ਵੀ ਹੁਣ ਇੱਕ ਦੋ ਡਿਗਰੀ ਵਧਣਗੇ ਆਉਂਦਿਆਂ ਦਿਨਾਂ ਦੇ ਵਿੱਚ। ਫਿਲਹਾਲ ਹਾਲੇ ਠੰਡਕ ਵਾਲੇ ਦਿਨ ਆਉਣ ਦੀ ਉਮੀਦ ਘੱਟ ਹੈਗੀ ਆ, ਕਿਉਂਕਿ ਆਉਂਦੇ ਦਿਨਾਂ ਦੇ ਵਿੱਚ ਹਾਲੇ ਦੱਖਣ ਪੱਛਮ ਦੀਆਂ ਜਿਹੜੀਆਂ ਖੁਸ਼ਕ ਹਵਾਵਾਂ ਨੇ, ਉਹ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਅਨੁਮਾਨ ਹੈ। ਮੌਸਮ ਦੇ ਵਿੱਚ ਥੋੜ੍ਹੀ ਤਬਦੀਲੀ ਆ ਸਕਦੀ ਹੈ ਅਠਾਈ, ਉਨੱਤੀ, ਤੀਹ ਸਤੰਬਰ ਦੇ ਲਾਗੇ। ਇਹਦੇ ਵਿੱਚ ਪੂਰੇ ਦਾ ਵਹਾਅ ਆ ਸਕਦਾ, ਪੂਰੇ ਦੀ ਹਵਾ ਚੱਲ ਸਕਦੀ ਆ ਪੰਜਾਬ ਦੇ ਵਿੱਚ ਅਤੇ ਕੁਛ ਥਾਵਾਂ 'ਤੇ ਹਲਕੇ ਮੋਟੇ ਛਰਾਟਿਆਂ ਦੇ ਆਸਾਰ ਹੋਣਗੇ, ਕਿਤੇ ਹਲਕੇ ਕਿਤੇ ਤੇਜ਼ ਛਰਾਟੇ, ਉਹ ਵੀ ਕੁਛ ਗਿਣੇ ਚੁਣੇ ਭਾਗਾਂ ਦੇ ਵਿੱਚ ਪੰਜਾਬ ਦੇ, ਉਹ ਮਾਲਵੇ ਦੇ ਖੇਤਰ ਹੋ ਸਕਦੇ ਨੇ ਜੋ ਬਹੁਤੇ, ਅਤੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਨਹੀਂ, ਕਿਤੇ ਪੰਜ ਸੱਤ ਪਿੰਡਾਂ ਦੇ ਵਿੱਚ ਹਲਕੇ ਛਰਾਟੇ ਲੱਗ ਜਾਣ ਕਿਸੇ ਜ਼ਿਲ੍ਹੇ ਦੇ ਵਿੱਚ, ਇੱਦਾਂ ਦੇ ਮੀਂਹ ਜਿਹੜੇ ਆ ਟੁੱਟਵੇਂ ਤੌਰ 'ਤੇ ਲੱਗ ਸਕਦੇ ਨੇ ਉਨੱਤੀ ਤੀਹ ਸਤੰਬਰ ਜਾਂ ਕਹਿ ਲਈਏ ਇੱਕ ਦੋ ਅਕਤੂਬਰ ਦੇ ਵਿਚਕਾਰ। ਸੋ ਇਹ ਕਿਉਂਕਿ ਇੱਕ ਐਲ ਪੀ ਏ ਲੰਘਣਾ ਇੱਥੋਂ ਲਾਗਿਓਂ ਰਾਜਸਥਾਨ ਵਾਲੇ ਪਾਸਿਓਂ, ਅਤੇ ਜਿਹਦੇ ਸਦਕਾ ਪੰਜਾਬ ਦੇ ਵਿੱਚ ਵੀ ਕਿਤੇ ਹਲਕੇ ਮੋਟੇ ਜਿਹੇ ਛਰਾਟੇ ਲੱਗਣ ਦੇ ਆਸਾਰ ਹੋਣਗੇ। ਸੋ ਇੱਕ ਐਲ ਪੀ ਏ ਇਸ ਵੇਲੇ ਲੰਘ ਰਿਹਾ ਕੇਂਦਰੀ ਭਾਰਤ ਦੇ ਵਿੱਚ, ਜਿਹੜਾ ਤੁਸੀਂ ਇਹਦੀ ਮੌਜੂਦਗੀ ਦੇਖ ਸਕਦੇ ਆ, ਅਤੇ ਇਹਨੇ ਅੱਗੇ ਗੁਜਰਾਤ ਵੱਲ ਡਾਇਰੈਕਸ਼ਨ ਦੇ ਜਿਹੜੀ ਅੱਗੇ ਲੰਘ ਜਾਣਾ। ਸੋ ਇਸੇ ਤਰ੍ਹਾਂ ਦੂਜਾ ਐਲ ਪੀ ਏ ਆਉਣਾ, ਉਹ ਥੋੜ੍ਹਾ ਅਪਰ ਲੈਵਲ ਦਾ ਹੋਏਗਾ, ਯਾਨੀ ਕਿ ਡੀਪ ਡਿਪਰੈਸ਼ਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਉਹਦੇ ਵਿੱਚ ਜਿਹੜਾ ਫਲੋ ਹਵਾਵਾਂ ਦਾ ਤੇਜ਼ ਹੋਏਗਾ ਅਤੇ ਹਵਾਵਾਂ ਕੂਚ ਕਰਨਗੀਆਂ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਵੱਲ, ਜਿਹਦੇ ਨਾਲ ਗਰਜ ਲਿਸ਼ਕ ਨਾਲ ਬੱਦਲ ਬਣ ਸਕਦੇ ਨੇ ਅਤੇ ਕੁਛ ਲਿਮਟਿਡ ਯਾਨੀ ਕਿ ਬਹੁਤ ਘੱਟ ਖੇਤਰੀ ਕਾਰਵਾਈਆਂ ਦੇ ਸਕਦੇ ਨੇ ਪੰਜਾਬ ਦੇ ਵਿੱਚ। ਸੋ ਫਿਲਹਾਲ ਇਹ ਤੀਹ ਤਰੀਕ ਤੱਕ ਦੀਆਂ ਅਪਡੇਟਸ ਨੇ। ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ। ਪੱਚੀ ਸਤੰਬਰ ਦੀ ਤਰੀਕ ਪਈ ਹੋਈ ਆ, ਪੱਚੀ ਤੋਂ ਲੈ ਕੇ ਅਠਾਈ, ਉਨੱਤੀ, ਤੀਹ ਸਤੰਬਰ ਤੱਕ ਨੋ ਵਾਰਨਿੰਗ ਇੱਥੇ ਲਿਖਿਆ ਹੋਇਆ, ਕਿਸੇ ਤਰ੍ਹਾਂ ਦੀ ਅਲਰਟ ਚੇਤਾਵਨੀ ਨਹੀਂ ਹੈ। ਧੰਨਵਾਦ।